ਇੱਕ ਸੁਨਾਮੀ ਦੀ ਵਾਰਨਿੰਗ B C ਦੇ ਵਿੱਚ ਜਾਰੀ ਕੀਤੀ ਗਈ ਸੀ, ਉਹਨੂੰ ਇਹਨਾਂ ਨੇ ਡਾਊਨਗ੍ਰੇਡ ਕਰ ਦੇ ਡਾਊਨਗ੍ਰੇਡ ਕਰ ਦਿੱਤਾ ਆ। ਗੱਲ ਇਹ ਆ ਉਹਦੀ ਕਿ ਬਹੁਤ ਵੱਡਾ ਇੱਕ ਭੁਚਾਲ ਆਇਆ ਰੂਸ ਦੇ ਵਿੱਚ, ਤੇ ਰੂਸ ਦੇ ਵਿੱਚ ਜਦੋਂ ਫਿਰ ਪਾਣੀ ਦੇ ਵਿੱਚ ਲਹਿਰਾਂ ਆਉਂਦੀਆਂ, ਜਦੋਂ ਇੱਕ ਥਾਂ ਦੇ ਉੱਤੇ ਹਿਲਜੁਲ ਹੁੰਦੀ ਆ, ਤਾਂ ਸਮੁੰਦਰ ਦਾ ਪਾਣੀ ਦੂਜੇ ਪਾਸੇ ਨੂੰ ਜਿਹੜਾ ਪੈਸੀਫਿਕ ਕੋਸਟ ਵੱਲੋਂ ਇਦਾਂ ਆਉਂਦਾ ਆ, ਉਹ ਮਤਲਬ ਜੈਟ ਦੀ ਰਫ ਤੇਜ਼ ਰਫ਼ਤਾਰ ਤੋਂ ਵੀ ਬਰਾਬਰ ਹੁੰਦਾ, ਜਿਹਦਾ ਜੈਟ ਜਹਾਜ਼ ਉੱਡਦਾ ਨਾ ਜਿਹਦੀ ਤੇਜ਼ੀ ਦੇ ਨਾਲ। ਸਮੁੰਦਰ ਦੇ ਵਿੱਚੋਂ ਪਾਣੀ ਦੀਆਂ ਲਹਿਰਾਂ ਇੰਨੀ ਜ਼ਬਰਦਸਤ ਤਰੀਕੇ ਨਾਲ ਆਉਂਦੀਆਂ, ਜਿਹੜੀਆਂ ਕਈ ਵਾਰੀ ਪੱਚੀ ਪੱਚੀ ਫੁੱਟ, ਤੇਈ ਤੇਈ ਫੁੱਟ ਉੱਚੀਆਂ ਚਲੀਆਂ ਜਾਂਦੀਆਂ, ਤੇ ਫਿਰ ਉਹਦੇ ਨਾਲ ਸੁਨਾਮੀ ਆਉਂਦੀ। ਇਹ ਜਿਹੜੀ ਹੈ ਪਹਿਲਾਂ ਹੀ ਇੱਥੇ ਕਹਿ ਦਿੱਤਾ ਗਿਆ ਸੀ, ਐਡਵਾਈਜ਼ਰੀ ਸੀ ਇਹ, ਵਾਰਨਿੰਗ ਨਹੀਂ ਸੀ। ਵਾਰਨਿੰਗ ਥੋੜ੍ਹੀ ਜਿਹੀ ਖਤਰਨਾਕ ਹੁੰਦੀ ਆ, ਵੱਡੇ ਲੈਵਲ ਤੇ ਹੁੰਦੀ ਆ। ਐਡਵਾਈਜ਼ਰੀ ਸੀ ਇਹ ਕਿ ਤੁਹਾਨੂੰ ਧਿਆਨ ਰੱਖਣਾ ਪਊਗਾ ਪੈਸੀਫਿਕ ਦੇ ਨੇੜੇ ਜਿੰਨੀ ਮਤਲਬ B C ਦਾ ਪੂਰੇ ਦਾ ਪੂਰਾ ਕੰਢਾ ਹੈ ਸਾਰੇ ਦੇ ਉੱਤੇ। ਸੋ ਸੁਨਾਮੀ ਐਡਵਾਈਜ਼ਰੀ, ਨਾ ਕਿ ਵਾਰਨਿੰਗ। B C ਜਿਹੜਾ ਆ ਇਹ ਅੰਡਰ ਸੁਨਾਮੀ ਐਡਵਾਈਜ਼ਰੀ ਸੀਗਾ, ਸੈਕੰਡ ਲੈਵਲ ਅਲਰਟ ਦਾ ਇਹ ਹੁੰਦਾ ਆ। ਮਤਲਬ ਇਹ ਆ ਕਿ ਮੇਜਰ ਜਿਹੜਾ ਵੱਡਾ ਹੜ੍ਹ ਨਹੀਂ ਆ ਸਕਦੇ, ਪਰ ਖਤਰਨਾਕ ਜਿਹੜੀਆਂ ਲਹਿਰਾਂ ਆ ਉਹ ਜ਼ਰੂਰ ਆ ਸਕਦੀਆਂ, ਜਿਹੜੀਆਂ ਕਿਸੇ ਨਾ ਕਿਸੇ ਤਰ੍ਹਾਂ ਗੜਬੜ ਕਰ ਸਕਦੀਆਂ।